ਦੋਸਤੋ, ਦੁਸ਼ਹਿਰੇ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ। ਅੱਜ ਦੇ ਦਿਨ ਭਗਵਾਨ ਰਾਮ ਨੇ ਲੰਕਾ ਫਤਿਹ ਕੀਤੀ ਸੀ ਤੇ ਰਾਵਣ ਦਾ ਵੱਧ ਕੀਤਾ ਸੀ। ਰਾਵਣ ਦਾ ਪੁਤਲਾ ਇਸੇ ਕਰਕੇ ਪੂਰੀ ਦੁਨੀਆ 'ਚ ਅੱਜ ਦੇ ਦਿਨ ਫੂਕਿਆ ਜਾਂਦਾ। ਦੋਸਤੋ, ਰਾਵਣ ਕੌਣ ਸੀ, ਇਸ ਬਾਰੇ ਥੋੜੀ ਜਿਹੀ ਜਾਣਕਾਰੀ ਸਾਂਝੀ ਕਰਦਾ। ਰਾਵਣ ਬ੍ਰਾਹਮਣ ਕੁੱਲ ਚੋਂ ਸੀ, ਰਿਸ਼ੀ ਦਾ ਪੁੱਤਰ ਸੀ ਤੇ ਬ੍ਰਹਮਾ ਜੀ ਦਾ ਪੜਪੋਤਰਾ ਦੱਸਿਆ ਜਾਂਦਾ ਰਾਵਣ। ਚਾਰ ਵੇਦ ਕੰਠ ਸੀ ਕਹਿੰਦੇ ਰਾਵਣ ਦੇ, ਛੇ ਸ਼ਾਸਤਰ ਕੰਠ ਸੀ। ਸ਼ਿਵ ਦਾ ਸਭ ਤੋਂ ਵੱਡਾ ਭਗਤ ਜੇ ਕਿਸੇ ਨੂੰ ਦੱਸਿਆ ਗਿਆ ਤਾਂ ਉਹ ਰਾਵਣ ਨੂੰ ਦੱਸਿਆ ਗਿਆ। ਸ਼ਿਵ ਦੀ ਆਰਾਧਨਾ, ਜੋ ਸ਼ਿਵ ਤਾਂਡਵ ਤੁਸੀਂ ਮੇਰੇ ਪਿੱਛੇ ਸੁਣ ਰਹੇ ਹੋ, ਉਹ ਰਾਵਣ ਦੁਆਰਾ ਲਿਖਿਆ ਗਿਆ ਤੇ ਰਾਵਣ ਦੁਆਰਾ ਹੀ ਗਾਇਆ ਗਿਆ ਸੀ। ਰਾਵਣ ਇੱਕ ਐਸਾ ਮਹਾਨ ਯੋਧਾ ਸੀ ਜਿਸ ਨੇ ਕਾਲ ਨੂੰ ਆਪਣੇ ਪਾਵੇ ਨਾਲ ਬੰਨਿਆ ਹੋਇਆ ਸੀ, ਜਮਰਾਜ ਨੂੰ ਹਰਾਇਆ ਹੋਇਆ ਸੀ। ਐਸਾ ਮਹਾਨ ਯੋਧਾ ਜਿਸ ਦੀ ਰਸੋਈ 'ਚ ਚੰਦ ਤੇ ਸੂਰਜ ਰੋਸ਼ਨੀ ਦਿੰਦੇ ਸੀ, ਜਿਸ ਨਾਲ ਉਸ ਦੀ ਰਸੋਈ 'ਚ ਖਾਣਾ ਬਣਦਾ ਸੀ। ਜਦੋਂ ਭਗਵਾਨ ਰਾਮ ਨੇ ਯੁੱਧ ਸ਼ੁਰੂ ਕਰਨਾ ਸੀ ਤਾਂ ਉਹਨਾਂ ਦਾ ਹਵਨ ਕਰਾਉਣ ਵਾਸਤੇ ਵੀ ਕਹਿੰਦੇ ਰਾਵਣ ਖੁਦ ਚੱਲ ਕੇ ਆਇਆ ਸੀ। ਜਦੋਂ ਰਾਵਣ ਨੂੰ ਮਾਰਿਆ ਭਗਵਾਨ ਰਾਮ ਨੇ ਤਾਂ ਭਗਵਾਨ ਰਾਮ ਨੇ ਲਕਸ਼ਮਣ ਜੀ ਨੂੰ ਕਿਹਾ ਕਿ ਇੱਕ ਮਹਾਨ ਯੋਧਾ ਅੱਜ ਇਸ ਦੁਨੀਆ ਤੋਂ ਜਾ ਰਿਹਾ, ਜੇ ਤੁਸੀਂ ਕੁਝ ਸਿੱਖਣਾ ਚਾਹੁੰਦੇ ਹੋ ਤਾਂ ਉਸ ਤੋਂ ਜਾ ਕੇ ਜ਼ਰੂਰ ਸਿੱਖ ਲਓ। ਰਾਵਣ ਇੱਕ ਐਸਾ ਮਹਾਨ ਯੋਧਾ ਸੀ, ਸਿਰਫ ਉਸ ਦੇ ਹੰਕਾਰ ਨੇ ਉਸ ਨੂੰ ਮਰਾਇਆ। ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਸਾਰਿਆਂ ਨੂੰ। ਜੈ ਸ਼੍ਰੀ ਰਾਮ ਜੀ। ਦੁਸ਼ਹਿਰੇ ਦੀਆਂ ਇੱਕ ਵਾਰ ਫੇਰ ਲੱਖ ਲੱਖ।